ਫੁੱਫੜ ਤੇ ਭਤੀਜੇ ਦੀ ਅੰਗੀਠੀ ਤੋਂ ਜ਼ਹਿਰੀਲੀ ਗੈਸ ਨਾਲ ਦਮ ਘੁੱਟਣ ਕਾਰਨ ਮੌਤ, ਕੈਂਟਰ ਕੈਬਨ ਵਿੱਚ ਮਿਲੀਆਂ ਲਾਸ਼ਾਂ, ਫੈਕਟਰੀ 'ਚ ਤੇਲ ਭਰਵਾਉਣ ਆਏ ਸੀ ਦੋਨੋਂ। ਮਾਛੀਵਾੜਾ ਦੇ ਪਿੰਡ ਭੱਟੀਆਂ ਵਿਖੇ ਇੱਕ ਫੈਕਟਰੀ ਦੇ ਵਿੱਚ ਕੈਂਟਰ ਦੇ ਕੈਬਨ ਵਿੱਚ ਦੋ ਨੌਜਵਾਨਾਂ ਦੀਆਂ ਸ਼ੱਕੀ ਹਾਲਤਾਂ ਦੇ ਵਿੱਚ ਲਾਸ਼ ਮਿਲੀਆਂ। ਸ਼ੰਕਾ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਠੰਡ ਤੋਂ ਬਚਾਅ ਲਈ ਕੋਲੇ ਵਾਲੀ ਅੰਗੀਠੀ ਬਾਲੀ ਹੋਈ ਸੀ, ਜਿਸ ਦੀ ਗੈਸ ਨਾਲ ਦਮ ਘੁੱਟਣ ਕਰਕੇ ਉਹਨਾਂ ਦੋਨਾਂ ਦੀ ਮੌਤ ਹੋ ਗਈ। ਉੱਥੇ ਹੀ ਮੌਕੇ ਤੇ ਪੁਲਿਸ ਪਾਰਟੀ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
हम ड्राइवर हैं, लागन सिंह नाम है हमारा।
कहाँ पे काम करते हो?
ये छोटू आगरा ट्रांसपोर्ट कंपनी।
क्या हुआ था रात, कितने बजे की घटना है?
ऐसा हुआ था, हमने खाना बनाया, सबने मिल के खाना खाया। 3-4 दिन से हम खाना खा रहे हैं साथ में मिल के। खाना खा के वो अपनी गाड़ी में चला गया, हम अपनी गाड़ी में सो गए। सो के सुबह हम 5 बजे चाय बनाते हैं सुबह उठ के जल्दी। तो इसने चाय बनाई है, इसने मेरे को जगाया है। सबको आवाज़ दी, उसको आवाज़ दी है, वो उसने सुना नहीं है, बिल्कुल सुना नहीं है। तो हमने वो खटखटाया है गाड़ी को, वो नहीं बोला है। फिर एकदम गाड़ी खोला है, उसकी खिड़की खोली है इसने, धर्मेंद्र ने उसकी खिड़की खोली है। उसने बानी छोटू छोटू बाने की जान गई। इसने बोला, धर्मेंद्र ने जो बोली है, अरे वो छोटू नहीं जग रहा है। मैंने कहा, हम उतर के आए हैं गाड़ी में, तो एकदम एकदम देखा मैंने ये तो हिट गए, उनके झाग निकल रहे थे उसके मुँह में से एकदम।
अच्छा, क्या लगता है वहाँ पे क्या हुआ होगा?
क्या जिसकी मौत हुई है उसका क्या क्या
कितनी उम्र थी, क्या क्या नाम है उनका?
एक का नाम छोटू है, एक का नाम श्री भगवान है।
कारण?
कितनी उम्र है उनकी?
होगी तो 35 साल की एक की, एक की 30 साल बैठेगी कम से कम।
कहाँ के रहने वाले हैं?
गांव डूंगरवाला, खेरागढ़, तहसील आगरा, यूपी।
वहाँ पे क्या हुआ होगा अंदर, कोई भट्टी वगैरह?
मौत किस कारण हुई उसकी?
ये हमको तो ये शक हो रही है इसे अंगूठी की वजह से हुई है। अंगूठी आँच जला ली थी उसने, सर के नीचे रख ली थी अंगूठी जला के।
आपका कहने का मतलब है कि अंगीठी जलाने से उसकी मौत।
जलाने से उसमें गैस बन गई उसमें।
ਮੈਂ ਗੁਰਪ੍ਰੀਤ ਸਿੰਘ ਆ ਜੀ, ਇੱਥੇ ਸਿਕਿਉਰਿਟੀ ਅਫਸਰ ਆ ਮੈਂ।
ਕਿਹੜੀ ਫੈਕਟਰੀ 'ਚ ਹੈ ਜੀ?
ਇਹ ਸਾਡੀ ਫੈਕਟਰੀ ਹੈਗੀ ਹੈ ਜੀ, R Food and Fat Private Limited ਹੈ ਜੀ।
ਕੀ ਘਟਨਾ ਵਾਪਰੀ ਹੈ ਰਾਤ?
ਘਟਨਾ ਜਿਹੜੀ ਹੈਗੀ ਹੈ ਜੀ, ਇਹ ਸਾਡੇ ਨਾ ਦੋ ਡਰਾਈਵਰ ਖਾਣਾ ਖਾ ਕੇ ਸੌਂਦੇ ਹੈਗੇ ਆ, ਇੱਥੇ ਗੱਡੀ ਦੇ ਵਿੱਚ ਹੀ ਸੌ ਜਾਂਦੇ ਹੈਗੇ ਆ। ਇਹ 5 ਤਰੀਕ ਨੂੰ ਸਾਡੇ ਕੋਲ ਗੱਡੀ ਆਈ ਸੀ ਤੇ ਇਹ ਜਦੋਂ ਸਵੇਰੇ ਇਹਨਾਂ ਦੇ ਨਾਲ ਦੇ ਡਰਾਈਵਰਾਂ ਨੇ ਉਠਾਏ ਆ, ਇਹਨਾਂ ਨੇ ਟਾਕੀ ਨਹੀਂ ਖੋਲ੍ਹੀ, ਤਾਂ ਟਾਕੀ ਖੋਲ੍ਹੀ ਉਹਨਾਂ ਨੇ ਧੱਕਾ ਤੁੱਕਾ ਮਾਰ ਕੇ। ਜਦ ਦੇਖਿਆ ਤਾਂ ਅੰਦਰ ਇਹ ਸੁੱਤੇ, ਉਹਨਾਂ ਨੂੰ ਤਾਂ ਸੁੱਤੇ ਪਏ ਸੀ, ਉਹਨਾਂ ਨੇ ਹਿਲਾਇਆ ਫਿਰ ਇਹਨਾਂ ਨੂੰ। ਜਦੋਂ ਫਿਰ ਉਹ ਘਬਰਾ ਗਏ, ਫਿਰ ਉਹ ਸਾਡੇ ਕੋਲ ਆਏ, ਕਹਿੰਦੇ ਵੀ ਬੰਦੇ ਉੱਠ ਨਹੀਂ ਰਹੇ ਹੈਗੇ। ਬੰਦਾ ਐਦਾਂ ਤਾਂ ਕਹਿ ਨਹੀਂ ਸਕਦਾ ਵੀ ਇਹ ਮਰ ਗਿਆ ਜਾਂ ਕੋਈ ਕਿਆ ਹੈ, ਹੈ ਨਾ ਜੀ। ਤੇ ਉਹ ਫਿਰ ਜਦੋਂ ਉਹਨਾਂ ਨੇ ਆਪਣਾ ਦੇਖਿਆ, ਮੈਂ ਜਾ ਕੇ ਹਾਲਤ ਦੇਖਿਆ ਤਾਂ ਇਹ ਡੈੱਡ ਸੀਗੇ ਜੀ।
ਮੌਤ ਦਾ ਕੀ ਕਾਰਨ ਲੱਗਦਾ?
ਕੀ ਕਾਰਨ ਲੱਗਦਾ?
ਮੌਤ ਦਾ ਕਾਰਨ ਇਹੀ ਹੈ ਜੀ, ਇਹ ਜਾਂ ਤਾਂ ਅੰਦਰੋਂ ਬਾਹਰੋਂ ਜਿੱਦਾਂ ਖਾ ਪੀ ਕੇ ਸੁੱਤੇ ਆ ਜੀ, ਇਹਨਾਂ ਨੇ ਉਹ ਕੀਤੀ ਨਹੀਂ ਜੀ, ਆਪਣੀ ਟਾਕੀ ਪੂਰੀ ਬੰਦ ਸੀਗੀ ਜੀ। ਇੱਕ ਕੋਲਾ ਪਿਆ ਜੀ ਥੱਲੇ ਭੱਠੀ ਦੇ ਵਿੱਚ, ਇਹ ਬਾਹਰੋਂ ਕਿਤੇ ਰੋਟੀ ਖਾਧੀ ਆ ਜਾਂ ਕੀ ਕੀਤਾ ਇਹਨਾਂ ਨੇ, ਕੋਲਾ ਲਿਆ ਜੀ, ਕੋਲਾ ਲਿਆ ਜੀ, ਉਹ ਕੋਲਾ ਐ ਸੇਕਣ ਦੇ ਲਈ ਧੂੰਆਂ ਪੈ ਗਿਆ ਉਹਦਾ, ਇਹ ਇਹਨਾਂ ਨੂੰ ਨੀਂਦ ਆ ਗਈ, ਸੌਂ ਗਏ, ਬਸ ਸੁੱਤੇ ਹੀ ਰਹਿ ਗਏ।
ਜਾਣੀ ਕਿ ਤੁਹਾਨੂੰ ਇਹ ਲੱਗਦਾ ਵੀ
ਮੇਨ ਕਾਰਨ ਇਹੀ ਹੈ ਵੀ ਆਕਸੀਜਨ ਇਹਨਾਂ ਨੂੰ ਮਿਲੀ ਨਹੀਂ, ਟਾਕੀ ਖੁੱਲੀ ਛੱਡੀ ਨਹੀਂ ਇਹਨਾਂ ਨੇ।
ਸੇਕਣ ਕਾਰਨ ਇਹਨਾਂ ਦੀ ਜਿਹੜਾ
ਤੇ ਇਹਨਾਂ ਨੂੰ ਫਿਰ ਜਾਣੀ ਉੱਠਦੇ ਜਾਂ ਤਾਂ ਘਬਰਾਉਂਦੇ, ਸਾਹ ਬੰਦ ਹੁੰਦਾ, ਉਹ ਉੱਠੇ ਹੈ ਨਹੀਂ। ਠੰਡ ਠੰਡ ਸੀਗੀ, ਇਹ ਲੋਈਆਂ ਲੈ ਕੇ ਆਪਣਾ ਸੌਂ ਗਏ, ਸੁੱਤੇ ਹੀ ਰਹਿ ਗਏ ਆ ਜੀ।
ਠੀਕ।
ਮੇਨ ਕਾਰਨ ਇਹੀ ਹੈ ਵੀ ਇਹਨਾਂ ਨੂੰ ਆਕਸੀਜਨ ਨਹੀਂ ਮਿਲੀ।
ਐਸਓ ਸਾਹਿਬ, ਕੀ ਮਾਮਲਾ ਦੇਖਿਆ ਤੁਸੀਂ ਅੱਗੇ?
ਹਾਂਜੀ, ਸਾਨੂੰ ਸੂਚਨਾ ਮਿਲੀ ਸੀ ਜੀ ਇੱਥੇ ਫੈਕਟਰੀ 'ਚ ਇੱਕ ਟਰੱਕ ਖੜਾ, ਟਰੱਕ ਦੇ ਵਿੱਚ ਦੋ ਡੈੱਡ ਬੋਡੀਆਂ ਮਿਲੀਆਂ ਨੇ। ਅਸੀਂ ਪਹੁੰਚ ਗਏ ਜੀ ਇੱਥੇ ਤੇ ਡਰਾਈਵਰ ਦਾ ਨਾਮ ਪਤਾ ਲੱਗਿਆ ਛੋਟੂ ਰਾਮ ਜੀ, ਤੇ ਜਿਹੜਾ ਹੈਗਾ ਇਹਦਾ ਕਨੈਕਟਰ ਉਹਦਾ ਨਾਮ ਹੈਗਾ ਸ਼੍ਰੀ ਭਗਵਾਨ। ਤੇ ਸਾਡੀਆਂ ਫੋਰੈਂਸਿਕ ਸਾਇੰਸ ਦੀਆਂ ਟੀਮਾਂ ਆ ਰਹੀਆਂ ਨੇ, ਉਹ ਚੈੱਕ ਕਰਨਗੀਆਂ ਵੀ ਕੀ ਰੀਜਨ ਕੀ ਇਹਨਾਂ ਦੀ ਮੌਤ ਦਾ ਜੀ।
ਮੁੱਢਲੀ ਜਾਂਚ ਨਾਲ ਕੀ ਰੀਜ਼ਨ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਤਾਂ ਜੇ ਉਹ ਅੰਗੀਠੀ ਪਈ ਆ ਜੀ ਉੱਥੇ ਇੱਕ ਕੋਲਿਆਂ ਵਾਲੀ, ਉਹ ਤੋਂ ਜਾਪਦਾ, ਬਾਕੀ ਕਲੀਅਰ ਹੋ ਜਾਊਗਾ ਸਾਡੇ ਟੀਮ ਆਉਣ ਤੇ ਜੀ। ਫਿਰ ਤੁਹਾਨੂੰ ਅਗਲੀ ਗੱਲਬਾਤ ਸ਼ੇਅਰ ਕਰ ਲਾਂਗੇ ਜੀ।
ਪਰਿਵਾਰਕ ਮੈਂਬਰ ਨੂੰ ਸੂਚਿਤ ਕਰ ਦਿੱਤਾ ਜੀ?
ਹਾਂਜੀ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਜੀ।
ਐਸਓ ਸਾਹਿਬ, ਕੋਈ ਹੋਰ ਚੀਜ਼ ਗੱਲਬਾਤ ਤਾਂ ਨਹੀਂ ਲੱਗਦੀ ਕੋਈ, ਜਿਵੇਂ ਕੋਈ ਕਤਲ ਦਾ ਕੋਈ ਅਜਿਹੀ ਗੱਲ ਤਾਂ ਨਹੀਂ ਹੈ ਕੁਛ?
ਨਹੀਂ, ਮੁੱਢਲੀ ਜਾਂਚ ਤੋਂ ਇਹ ਹੈ ਵੀ ਉੱਥੇ ਅੰਗੀਠੀ ਪਈ ਆ ਕੋਲਿਆਂ ਵਾਲੀ, ਵੀ ਇਹੀ ਜਾਪਦਾ ਵੀ ਇਹਨਾਂ ਨੂੰ ਗੈਸ ਚੜੀ ਆ। ਬਾਕੀ ਸਾਡੀ ਫੋਰੈਂਸਿਕ ਸਾਇੰਸ ਟੀਮਾਂ ਆ ਰਹੀਆਂ ਨੇ, ਉਹਨਾਂ ਨੂੰ ਚੈੱਕ ਕਰਨਗੀਆਂ, ਅੱਗੇ ਸਾਨੂੰ ਜਾਣਕਾਰੀ ਦੇਣਗੀਆਂ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਲਾਂਗੇ।